ਰੁਕੋ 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 ਭਾਜੀ ਰੁਕੋ। ਕੀ ਗੱਲ ਜੀ, ਅੱਜ ਲੁਧਿਆਣੇ ਘੁੰਮ ਰਹੇ ਹੋ, ਇਲੈਕਸ਼ਨ ਦਾ ਟਾਈਮ ਆ।
ਉਹ ਭਾਜੀ ਮੈਂ ਬਹੁਤ ਜ਼ਰੂਰੀ ਜਾਣਾ, ਮੈਂ ਜਾਣਾ ਚੰਡੀਗੜ੍ਹ ਤੇ ਮੈਨੂੰ ਬਾਜਵਾ ਸਾਹਿਬ ਦਾ ਦੇਖੋ ਫੋਨ ਫੇਰ ਆ ਗਿਆ ਵਾ।
ਨਹੀਂ,
ਬਾਜਵਾ ਸਾਹਿਬ ਨੇ ਮੈਨੂੰ ਕਿਹਾ ਜਲਦੀ ਆ ਚੰਡੀਗੜ੍ਹ ਦੇ ਵਿੱਚ।
ਤੁਸੀਂ ਖੁਸ਼ ਵੀ ਬੜੇ ਨਜ਼ਰ ਆ ਰਹੇ ਹੋ ਅੱਜ, ਕੀ ਚੱਕਰ ਕੀ ਆ?
ਉਹ ਭਾਜੀ ਗੱਲ ਇੱਕ ਸਰ ਇੱਕ ਮਿੰਟ, ਮੈਂ ਤੁਹਾਡੇ ਨਾਲ ਗੱਲ ਕਰਦਾ, ਸਿਰਫ ਇੱਕ ਮਿੰਟ, ਇੱਕ ਮਿੰਟ ਸਰ, ਬਾਜਵਾ ਸਾਹਿਬ ਇੱਕ ਮਿੰਟ ਸੁਣੋ। ਭਾਜੀ ਦਾ ਫੋਨ ਆਇਆ ਮੈਨੂੰ ਹੁਣੇ ਹੀ ਵੀ ਜਿਹੜਾ ਮੇਰਾ ਭਰਾ ਸੀਗਾ ਫਤਿਹ, ਉਹ ਵੀ bjp ਚਲ ਗਿਆ ਤੇ ਬਿੱਟੂ ਸੀਗਾ ਉਹ ਵੀ bjp ਚਲ ਗਿਆ, ਤੇ ਹੁਣ ਤੂੰ ਮੇਰਾ ਭਰਾ ਵਾ ਤੇ ਤੂੰ ਟਿਕਟ ਲੈ ਕੇ ਇੱਥੇ ਲੜ, ਤੇ ਤੂੰ ਤੇਰੇ ਵਾਸਤੇ ਟਿਕਟ ਬਿਲਕੁਲ ਤਿਆਰ ਆ, ਤੇ ਤੂੰ ਮੇਰੇ ਕੋਲ ਆ ਚੰਡੀਗੜ੍ਹ 'ਚ, ਤੇ ਮੈਂ ਆਪਣੇ ਭਰਾ ਦੀ ਗੱਲ ਮੰਨਣੀ ਆ।
ਅੱਛਾ ਜੀ। ਨੀਟੂ ਜੀ, ਮੈਨੂੰ ਸਹੀ ਸਹੀ ਦੱਸੋ, ਇੱਥੇ ਕਰ ਕੀ ਰਹੇ ਹੋ ਤੇ ਚੰਡੀਗੜ੍ਹ ਕਿਉਂ ਚੱਲੇ ਹੋ?
ਉਹ ਭਾਜੀ ਫੇਰ ਤੁਸੀਂ ਮੇਰੇ ਮਗਰ ਆ ਗਏ, ਮੈਨੂੰ ਅਜੇ Samrala ਵੀ ਨੀ ਟੱਪਣ ਦਿੱਤਾ ਯਾਰ। ਮੈਂ ਤੁਹਾਨੂੰ ਬਾਰ-ਬਾਰ ਕੋਰੇ ਲਫ਼ਜ਼ਾਂ 'ਚ ਕਹਿਣ ਡਿਆ ਕਿ ਮੈਨੂੰ ਬਾਜਵਾ ਸਾਹਿਬ ਨੇ ਬੁਲਾਇਆ ਵਾ ਔਰ ਮੈਨੂੰ ਇਹ ਟਿਕਟ ਦੇ ਦਿੱਤੀ ਆ ਉਹਨਾਂ ਨੇ, ਔਰ ਕਹਿੰਦੇ ਵੀ ਇੱਥੇ ਲੁਧਿਆਣੇ ਵਿੱਚ ਕੋਈ ਦਾਅਵੇਦਾਰ ਨਹੀਂ ਹੈਗੇ ਤੇ ਤੂੰ ਆ ਮੇਰਾ ਇੱਕੋ ਹੀ ਭਰਾ ਵਾ ਬਸ ਨੀਟੂ ਸ਼ਟਰਾਂ ਵਾਲਾ, ਕਿ ਜਿਹੜਾ ਮੈਨੂੰ ਲੱਗਦਾ ਵਾ ਕਿ ਮੈਨੂੰ ਜਿੱਤ ਕੇ ਦਿਖਾਏਗਾ ਸੀਟ।
ਅੱਛਾ ਜੀ। ਹੂੰ
ਇੱਥੇ ਕਿਸੇ ਨੇ ਵੀ ਕਿਸੇ ਪਾਰਟੀ ਵਰਕਰ ਨੇ ਦਾਅਵੇਦਾਰੀ ਕੀਤੀ ਨਹੀਂ, ਉਹਨਾਂ ਨੇ ਸਾਰਿਆਂ ਨੂੰ ਕਿਹਾ।
ਹੂੰ
ਔਰ ਜਿਹੜਾ ਮੈਨੂੰ ਇੱਕ ਗੱਲ ਹੋਰ ਸਮਝ ਲੱਗਦੀ ਯਾਰ, ਯਾਰ ਮੈਂ ਕੀ ਕਰਾਂ ਯਾਰ, ਇੱਕ ਤੇ ਬਾਜਵਾ ਸਾਹਿਬ ਦਾ ਜਿਹੜਾ ਭਰਾ ਹੈਗਾ, ਠੀਕ ਹੈ ਨਾ, ਉਹ ਕੋਈ ਹੋਰ ਝੰਡਾ ਚੱਕੀ ਫਿਰਦਾ, ਉਹ ਕੋਈ ਹੋਰ।
ਹੂੰ
ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ ਯਾਰ, ਪਰ ਮੈਂ ਫਿਰ ਵੀ ਟਿਕਟ ਲੈ ਰਿਹਾ ਔਰ ਮੈਂ ਬਾਜਵਾ ਸਾਹਿਬ ਦੇ ਕਹਿਣ ਤੇ ਲੈ ਰਿਹਾ ਯਾਰ ਟਿਕਟ, ਮੈਂ ਮੈਂ ਕੋਈ ਆਪਣੇ ਕਹਿਣ ਥੋੜ੍ਹੀ ਲੈ ਰਿਹਾ।
ਇੱਕ ਨੀਟੂ ਜੀ, ਤੁਸੀਂ ਤਿੰਨ ਚਾਰ ਜਗ੍ਹਾ ਤੋਂ ਲੜ ਰਹੇ ਹੋ ਇਲੈਕਸ਼ਨ, ਫੰਡਿੰਗ ਕਿੱਥੋਂ ਆਏਗੀ ਤੁਹਾਡੇ ਕੋਲ?
ਜਿਹੜੀ ਫੰਡਿੰਗ ਦਾ ਕੰਮ ਆ ਜੀ, ਮੈਂ ਤੁਹਾਨੂੰ ਦੱਸਾਂ, ਬਾਜਵਾ ਸਾਹਿਬ ਨੂੰ ਪਤਾ ਵਾ ਜਿੱਥੇ ਉਹਨਾਂ ਨੇ ਸੋਨਾ ਸਾਨਾ ਦੱਬਿਆ ਉਹ ਕੱਢਣਗੇ ਮੇਰੇ ਵਾਸਤੇ।
ਅੱਛਾ ਜੀ।
ਤੇ ਕਿਉਂਕਿ ਮੈਂ ਤੇ ਪੰਜ ਸੌ ਦਾ ਪੈਟਰੋਲ ਹੀ ਪਾਇਆ ਵਾ, ਮੈਂ ਤੇ ਉਹ ਪੈਟਰੋਲ ਦੇ ਪੈਸੇ ਵੀ ਜੋੜਨ ਡਿਆ ਨਾਲ ਨਾਲ, ਕਿਉਂਕਿ ਇੱਕ ਇੱਕ ਰੁਪਿਆ ਹਿਸਾਬ ਜਿਹੜੀ ਲਿਸਟ ਆ ਨਾ, ਲਿਸਟ ਹੁੰਦੀ ਆ, ਤੇ ਬਾਜਵਾ ਸਾਹਿਬ ਨੂੰ ਇੱਕ ਇੱਕ ਰੁਪਏ ਦਾ ਹਿਸਾਬ ਦਿੱਤਾ ਕਿ ਜਿਹੜਾ ਉਹਨਾਂ ਨੇ ਸੋਨਾ ਦੱਬਿਆ ਉਹ ਸਾਰਾ ਕੱਢਣਗੇ ਤੇ ਫਿਰ ਨੀਟੂ ਦਾਅਵੇਦਾਰੀ ਕਰੇਗਾ ਲੁਧਿਆਣੇ 'ਚ, ਨਹੀਂ ਤੇ ਨਹੀਂ ਨੀਟੂ ਦਾਅਵੇਦਾਰੀ ਨਹੀਂ ਕਰੇਗਾ।
ਹੂੰ ਹੂੰ ਅੱਛਾ ਜੀ। ਹੂੰ ਹੂੰ ਅੱਛਾ ਜੀ।
ਜਿੰਨਾ ਫੰਡ ਆ ਸਾਰਾ ਬਾਜਵਾ ਸਾਹਿਬ ਨੇ ਰੱਖਿਆ, ਔਰ ਬਾਜਵਾ ਸਾਹਿਬ ਕੋਲ ਹੈਗਾ ਵੀ ਹੈ।
ਇਹ ਗੱਲ ਹੋਈ ਤੁਹਾਡੀ ਫੰਡਿੰਗ ਲਈ ਉਹਨਾਂ ਨਾਲ?
ਨਹੀਂ ਨਹੀਂ ਹੋ ਗਈ ਹੋ ਗਈ, ਆਹ ਦੇਖੋ ਨਹੀਂ ਫੋਨ ਆਇਆ, ਲਓ ਆ ਲਓ ਚੈੱਕ ਕਰੋ, ਆਹ ਦੇਖੋ ਫੋਨ ਤੇ ਆ ਦੇਖੋ ਆਣੇ ਮਿਸ ਕਰਨਾ।
ਅੱਛਾ ਜੀ। ਹੂੰ ਹੂੰ ਹੂੰ
ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਕਿ ਮੈਂ ਬਸ Samrala ਟੱਪ ਗਿਆ, ਅੰਮ੍ਰਿਤਸਰ ਆਪਣਾ ਅੰਮ੍ਰਿਤਸਰ ਵੀ ਲੜਨਾ ਵਾ, ਜਲੰਧਰੋਂ ਵੀ ਲੜਨਾ ਵਾ, ਵਾਰਾਣਸੀ ਤੋਂ ਵੀ ਲੜਨਾ, ਹੁਣ ਲੁਧਿਆਣੇ ਦੀ ਟਿਕਟ ਪੱਕੀ ਆ।
ਹੂੰ ਅੱਛਾ ਜੀ।
ਪਰ ਮੈਂ ਇਕੱਲਾ ਹੀ ਆ ਜਿਹੜਾ ਕਿ ਬਾਜਵਾ ਸਾਹਿਬ ਦੇ ਨਾਲ ਖੜਾ। ਪਰ ਮੈਨੂੰ ਇੱਕ ਗੱਲ ਦੀ ਸ਼ੰਕਾ ਵਾ ਯਾਰ, ਇੱਕ ਘਰ 'ਚ ਦੋ ਝੰਡੇ, ਬਸ ਇਹੀ ਗੱਲ ਦੀ ਸ਼ੰਕਾ ਵਾ, ਇਹੀ ਗੱਲ ਮੈਨੂੰ ਲੈ ਡੁੱਬਣੀ ਹੈ।
ਅੱਛਾ ਜੀ। ਹੂੰ ਨੀਟੂ ਜੀ, ਇੱਕ ਨੈਂਸੀ ਗਰੇਵਾਲ ਆ ਜੀ ਕੈਨੇਡਾ ਤੋਂ, ਉਹ ਬੜਾ ਬੋਲ ਰਹੀ ਹੈ ਬਾਜਵਾ ਸਾਹਿਬ ਦੇ ਉਲਟ।
ਬਾਜਵਾ ਸਾਹਿਬ ਤੁਸੀਂ ਟੈਨਸ਼ਨ ਨਹੀਂ ਕਿਸੇ ਗੱਲ ਦੀ ਲੈਣੀ, ਆਹ ਨੈਂਸੀ ਦੀ ਤੇ ਮੈਂ ਰੇਲ ਬਣਾ ਦੂੰ, ਮੈਂ ਕਿਹਾ ਤੋਤੇ ਉਡਾ ਦਾਂਗੇ ਤੋਤੇ, ਕੋਈ ਗੱਲ ਹੀ ਨਹੀਂ।
ਅੱਛਾ ਜੀ।
ਇੱਦਾਂ ਦੀਆਂ ਨੈਂਸੀਆਂ ਫਿੰਸੀਆਂ ਮੇਰੇ ਬੜੀਆਂ ਪਿੰਡੇ ਤੋਂ ਆਈਆਂ, ਮੈਂ ਬੜੀਆਂ ਦਵਾਈਆਂ ਲਾਈਆਂ, ਦੇਸੀ ਦਵਾਈਆਂ ਦਾ ਮੈਂ ਮਾਹਰ ਹਾਂ।
ਹੂੰ ਹੂੰ
ਨੈਂਸੀ ਹੁਣ ਤੇਰੇ ਵਾਸਤੇ ਵੀ ਦਵਾਈ ਬਣਾ ਦਿੱਤੀ ਹੈ।
ਅੱਛਾ ਜੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।